ਲੈ ਜੱਸ, ਗਾਜਰਾਂ ਇੱਕ ਦਿਨ ਬਣਾ ਲਾਂਗੇ ਆਪਾਂ ਹਨਾ, ਤੇ ਉਹ ਮੇਥੇ ਜੇ ਵੀ ਮੈਂ ਤੋੜ ਲਏ ਥੋੜੇ ਜਿਹੇ, ਤੇ ਆਲੂ ਤੇ ਮੇਥੇ ਬਣਾ ਲਾਂਗੇ।
ਹਾਂਜੀ। ਹਮ, ਠੀਕ ਹੈ।
ਆ ਥੋੜੀ ਪਾਲਕ ਤੋੜ ਲੈਨੇ ਆ ਹਨਾ।
ਹਾਂਜੀ, ਮ- ਮੇਥੀਆਂ ਵਾਲੇ ਪਰੌਂਠੇ ਬਣਾ ਲਾਂਗੇ, ਇਹਨਾਂ ਨੂੰ ਵਧੀਆ ਲੱਗਦੇ ਨੇ ਨਾ।
ਹਾਂ, ਉਹ ਬਣਾ ਲਈ ਕੀ।
ਹੂੰ।
ਮੇਥੀ ਤਾਂ ਮੈਂ ਬਹੁਤ ਸਾਰੇ ਤੋੜਦੀ ਸੀਗੀ, ਸਰ ਜੂਗਾ।
ਠੀਕ ਹੈ। ਹੋਰ ਸੱਚ ਮੰਮੀ, ਅ, ਮੇਰਾ ਫੋਨ ਤੁਹਾਡੇ ਕੋਲ ਹੈ?
ਹਾਂ। ਨਾ ਪੁੱਤ, ਮੇਰੇ ਕੋਲ ਤਾਂ ਕਿੱਥੇ, ਮੈਂ ਤਾਂ ਅੰਦਰ ਪਾਲਕ ਤੋੜੀ ਜਾਨੀ ਐ।
ਮੈਂ ਫੋਨ ਕਿੱਥੇ ਰੱਖ ਬੈਠੀ? ਮ- ਮੈਨੂੰ ਐਂ ਲੱਗਦਾ ਜਿੱਥੇ ਮੈਂ ਗਾਜਰਾਂ ਤੇ ਮੂਲੀਆਂ ਧੋ ਰਹੀ ਸੀ ਨਾ, ਮੈਂ ਸ਼ਾਇਦ ਮੋਟਰ ਤੇ ਭੁੱਲ ਆਈ ਹਾਂ।
ਜਾ ਫਿਰ ਦੇਖ ਕੇ ਲਿਆ, ਹੋਰ ਉੱਥੋਂ ਕੀ ਲੈ ਜਾ ਚੱਕ ਕੇ।
ਆ ਹਾਂ ਹਾਂ, ਮੈਂ ਲੈ ਕੇ ਆਈ।
ਜਾ ਭੱਜ ਜਾ। ਆ ਤਾਂ ਮੈਂ ਤੋੜ ਲੈਨੀ ਐ।
ਹਾਂਜੀ ਹਾਂਜੀ, ਧਿਆਨ ਨਾਲ।
ਕੋਈ ਨਹੀਂ, ਕੋਈ ਨਹੀਂ। ਨਹੀਂ, ਹੌਲੀ ਜਾਈ। ਲੈ ਵੇਖ ਲੈ, ਜਮੀ ਝੱਲੀ ਹੈਗੀ ਹੈ, ਨਿਆਣੀ ਮਾਤਾ, ਇਹਨੂੰ ਇੰਨਾ ਕੀ ਪਤਾ। ਇੱਕ ਉਹ ਮੇਰਾ ਬਿੱਜੂ ਹੈਗਾ ਪਿਆ ਹੈਗਾ ਤੜਕੇ ਦਾ, ਨਾ ਉੱਠਿਆ ਨਾ ਕਰਿਆ ਹੈ। ਇਹੀ ਚੰਗੀ ਹੈ ਵਿਚਾਰੀ ਜਿਹੜੀ ਉਹਦੇ ਨਾਲ ਕੱਟੀ ਜਾਂਦੀ ਹੈਗੀ ਹੈ, ਨਹੀਂ ਕਿਹੜੀ ਰਹਿਣ ਵਾਲੀ ਸੀ ਉਹ ਜਿਹਦੇ।
ਮੈਂ ਵੀ ਕਿੰਨੀ ਭੁਲੱਕੜ ਹਾਂ, ਫੋਨ ਹੀ ਭੁੱਲ ਗਈ। ਫੋਨ ਕਿੱਥੇ ਹੈ ਮੇਰਾ ਫੋਨ? ਹਾਏ ਰੱਬ। ਐਕਸਕਿਊਜ਼ ਮੀ, ਤੁਸੀਂ ਮੇਰਾ ਫੋਨ ਦੇਖਿਆ ਕਿਤੇ?
ਹਾਂ, ਤੁਹਾਡੀ ਫੋਨ ਆ ਨਾ?
ਹਾਂਜੀ ਹਾਂਜੀ, ਇਹ ਮੇਰਾ ਹੀ ਫੋਨ ਹੈ।
ਅੱਛਾ ਅੱਛਾ, ਇਹ ਆਹੋ ਇੱਥੇ ਪਿਆ ਸੀਗਾ, ਮੈਂ ਡੀਪੀ ਤਾਂ ਤੁਹਾਡੀ ਦੇਖ ਲਈ ਸੀਗੀ, ਆ ਵਾਲਪੇਪਰ ਜਿਹਾ ਲੱਗਿਆ ਹੋਇਆ ਹੈਗਾ।
ਹਾਂਜੀ। ਹਾਂਜੀ ਹਾਂਜੀ।
ਤੇ ਮੈਂ ਚਲੋ ਮੈਂ ਘਰੇ ਫੜਾਉਂਗਾ, ਮੈਂ ਗਾਹਾਂ ਪਹਿਲਾਂ ਇੱਧਰ ਨੱਕਾ ਦੇਖਣ ਵਗ ਗਿਆ ਸੀ।
ਹਾਂ, thank you so ਮੱਚ, ਸੱਚੀ ਮੇਰੀ ਤਾਂ ਜਾਨ 'ਚ ਜਾਨ ਆ ਗਈ।
ਅੱਛਾ ਅੱਛਾ, ਤੁਸੀਂ ਇੱਥੇ ਕਿਵੇਂ?
ਅ, ਮੈਂ ਤਾਂ ਮੰਮੀ ਜੀ ਨਾਲ ਆਈ ਸੀ ਸਬਜ਼ੀਆਂ ਤੋੜਨ ਵਾਸਤੇ।
ਅੱਛਾ, ਤਾਈ ਨਾਲ ਆਏ ਹੋਵੋਗੇ।
ਹਾਂਜੀ ਹਾਂਜੀ।
ਠੀਕ ਹੈ ਠੀਕ ਹੈ, ਚਲੋ।
ਹਾਂਜੀ, ਤੁਸੀਂ ਠੀਕ ਹੋ? ਤੁਸੀਂ
ਹਾਂਜੀ ਹਾਂਜੀ, ਆਏ ਨਾ ਰੱਖਿਆ ਕਰੋ ਇੱਥੇ ਨਾ, ਕਈ ਵਾਰ ਤੁਰਦੇ ਫਿਰਦੇ ਰਹਿੰਦੇ ਨੇ, ਕਈ ਵਾਰ ਕੋਈ ਹੋਰ ਚੱਕ ਲੈਂਦਾ।
ਮੇਰਾ ਕੰਮ 'ਚ ਧਿਆਨ ਸੀ, ਮੈਂ ਬਸ ਮੰਮੀ ਜੀ ਨਾਲ ਗੱਲਾਂ ਕਰਦੀ ਕਰਦੀ ਚਲੀ ਗਈ।
ਅੱਛਾ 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 ਅੱਛਾ, ਚਲੋ।
ਔਰ ਹਾਂ, ਤੇ ਤੁਸੀਂ ਆ ਜਾਓ ਘਰੇ।
ਹਾਂਜੀ ਹਾਂਜੀ, ਮੈਂ ਆਇਆ ਸੀਗਾ ਉਸ ਦਿਨ, ਆਪਾਂ ਮਿਲੇ ਸੀਗੇ। ਹਾਂ ਹਾਂ, ਅੱਜ ਵੀ ਫਿਰ ਆਉਣਾ ਹੀ ਪੈਂਦਾ ਤੁਹਾਡਾ ਫੋਨ ਦੇਣ।
ਹਾਂਜੀ ਹਾਂਜੀ। ਤੇ ਹੁਣ ਆ ਜਾਓ, ਚਾਹ ਪੀ ਲੈਂਦੇ।
ਹਾਂ, ਨਾ ਨਾ, ਕੋਈ ਗੱਲ ਨਹੀਂ, ਕਦੇ ਫੇਰ ਆਵਾਂਗੇ ਜ਼ਰੂਰ। ਤੁਸੀਂ ਦੱਸਿਓ ਜੇ ਕੋਈ ਕੰਮ ਕਾਰ ਹੋਇਆ ਨਾ ਸਾਡੇ ਲਾਇਕ, ਤੇ ਇੱਧਰ ਆਪਣੇ ਘਰੇ ਆ ਜਿਓ, ਕਈ ਵਾਰ ਲੰਘਦੇ ਟੱਪਦੇ ਮਾਰ ਜਿਓ ਗੇੜਾ।
ਜ਼ਰੂਰ। ਹਾਂਜੀ। ਅ, ਜ਼ਰੂਰ ਜ਼ਰੂਰ, ਪਹਿਲਾਂ ਤੁਸੀਂ ਆਓ।
ਹੋਰ ਪਹਿਲਾਂ ਵਾਲਾ ਸਹੁਰਾ ਘਰ ਦੇਖ ਜਿਓ ਆਪਦਾ। ਹਾਂ,
ਤੁਸੀਂ ਬਹੁਤ ਮਜ਼ਾਕੀਆ ਹੋ ਸੱਚੀ।
ਹੋਰ ਠੀਕ ਹੋ?
ਹਾਂਜੀ।
ਜਿੰਦਰ ਕਿਵੇਂ, ਠੀਕ ਰਹਿੰਦਾ ਗਾ ਹੁਣ?
ਹਾਂਜੀ, ਉਹ ਵੀ ਠੀਕ ਹੈ।
ਅੱਛਾ, ਆਹੋ ਥੋੜਾ ਜਿਹਾ ਹੈ ਤਾਂ ਚਲੋ ਉਹਦਾ ਕੰਮ ਜਿਹਾ ਖਰਾਬ ਆ। ਚਲੋ ਮੈਂ ਤੁਹਾਨੂੰ ਸਮਝਾਇਆ ਸੀ ਇੱਕ ਦਿਨ, ਮੈਨੂੰ ਟੱਕਰਿਆ ਸੀਗਾ, ਮੈਂ ਚੱਲ ਸੁਧਰ ਜਾ ਹਨਾ, ਤੇ ਮੈਂ ਬੰਦਾ ਬਣ ਜਾ ਹੁਣ ਤਾਂ, ਚਲੋ ਉਹਦੀ ਮਰਜ਼ੀ ਆ ਬਾਕੀ ਹਨਾ ਹੁਣ।
ਕੀ ਮਤਲਬ ਸੁ
ਚਲੋ ਥੋੜਾ ਮੋਟਾ ਤੁਹਾਨੂੰ ਪਤਾ ਹੀ ਆ, ਦੇਖੋ ਹੁਣ ਉਹ ਤਾਂ ਮੈਨੂੰ ਵੀ ਪਤਾ ਗਾ ਨਾ, ਨਸ਼ੇ ਨੁਸ਼ੇ ਕਰਦਾ ਮਾੜੇ ਮੋਟੇ। ਚਲੋ ਓਹੋ, ਐਡੀ ਘਬਰਾਉਣ ਵਾਲੀ ਕੀ ਗੱਲ ਆ, ਤੁਸੀਂ ਤਾਂ ਫੋਨ ਹੀ ਭੰਨ ਲੈਣਾ ਸੀ ਆਪਦਾ।
ਕੀ?
ਉਹ ਤਾਂ ਨਹੀਂ ਨਹੀਂ, ਉਹ ਤਾਂ ਚਲੋ ਨਾ ਕਦੇ ਕਦੇ ਨਾ ਡਰਿੰਕ ਡਰੂੰਕ ਕਰ ਲੈਂਦਾ ਹੋਊਗਾ ਸ਼ਾਦੀ 'ਚ।
ਨ- ਨਸ਼ਾ?
ਉਹ ਤਾਂ ਮੈਂ ਉਹਨੂੰ ਵੈਸੇ ਕਿਹਾ ਸੀ, ਮੈਂ ਤੂੰ ਇਹ ਵੀ ਨਾ ਕਰਿਆ ਕਰ, ਬੰਦ ਕਰ ਦੇ, ਤਾਂ ਨਾਰਮਲ ਗੱਲ ਹੈਗੀ ਇਹ।
ਉਹ ਤਾਂ ਬੈਠਣਾ ਹੀ ਪੈਂਦਾ ਉਹਨਾਂ ਨੂੰ, ਇੰਨੀ ਆਦਤ ਤਾਂ ਮੈਨੂੰ ਪਤਾ ਹੀ।
ਹਾਂਜੀ ਹਾਂਜੀ ਹਾਂਜੀ, ਆਹ ਫੋਨ ਤੁਹਾਡਾ, ਫੋਨ ਨਾ ਤੁਸੀਂ ਉਹ ਕਰ ਲਓ।
ਤੁਸੀਂ ਥੋੜਾ ਧਿਆਨ ਨਾਲ ਬੋਲਿਆ ਕਰੋ, ਮੈਂ ਤਾਂ ਬਹੁਤ ਜ਼ਿਆਦਾ ਡਰ ਗਈ ਸੀ।
ਓਹੋ, ਨਹੀਂ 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 ਨਹੀਂ, ਡਰਨ ਵਾਲੀ ਕੀ ਗੱਲ ਹੈਗੀ।
ਨਹੀਂ ਨਹੀਂ, ਨਸ਼ੇ ਸਾਡੇ ਘਰ ਦੇ ਬਿਲਕੁਲ ਵੀ ਨਹੀਂ, ਮੈਂ ਤਾਂ ਸ਼ੁਰੂ ਤੋਂ ਇਹਨਾਂ ਚੀਜ਼ਾਂ ਤੋਂ ਦੂਰ ਰਹੀ ਹਾਂ ਤੇ ਇਹ ਸ਼ਬਦ ਮੇਰੇ ਲਈ ਬਹੁਤ ਵੱਡਾ ਹੈ।
ਹਾਂਜੀ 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 ਹਾਂ।
ਤੁਸੀਂ ਅੱਗੇ ਤੋਂ ਐ ਨਾ।
ਨਹੀਂ ਨਹੀਂ, ਚਲੋ ਕੋਈ ਨਾ, ਉਹ ਤੁਹਾਨੂੰ ਸਮਝਾ ਦਾਂਗੇ, ਜੇ ਅੰਦਰ ਨੂੰ ਹੋਰ ਸਮਝਾ ਦਾਂਗੇ, ਬਸ ਇਹ ਘਬਰਾਉਣ ਵਾਲੀ ਗੱਲ ਨਹੀਂ ਹੈਗੀ ਕੋਈ ਵਾਲੀ।
ਹਾਂਜੀ।
ਹਾਂ, ਤੁਸੀਂ ਚੱਲ ਜਾਂਦੇ ਹੋ, ਮੈਨੂੰ ਲੱਗਦਾ ਦੇਖੀ ਜਾਂਦੇ ਆ ਤੁਹਾਡੇ।
ਹਾਂਜੀ, ਤੁਸੀਂ ਵੀ ਮਾਰਿਓ ਗੇੜਾ।
ਹਾਂ ਹਾਂਜੀ ਹਾਂਜੀ, ਜ਼ਰੂਰ, ਠੀਕ ਹੈ ਜੀ, ਠੀਕ ਹੈ।
ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਸ਼ੇਰੇ?
ਹੋਰ ਬਾਈ ਕੀ ਹਾਲ ਨੇ?
ਹੋਰ ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਹੋ ਬਾਈ? ਬੜੇ ਚਿਰਾਂ ਬਾਅਦ ਗੇੜਾ ਮਾਰਿਆ ਹੈ।
ਬਸ ਤੁਹਾਨੂੰ ਪਤਾ ਕੰਮਾਂ ਕਾਰ ਹੀ ਇਹੋ ਜਿਹੇ ਨੇ।
ਅੱਛਾ ਬੈਠੋ ਬਾਈ, ਬੈਠੋ ਬੈਠੋ ਬੈਠੋ।
ਹਾਂ, ਹੋਰ ਠੀਕ ਹੈ ਪਰਿਵਾਰ ਸਾਰਾ?
ਹਾਂ ਪਰਿਵਾਰ ਸੁੱਖ ਸਾਂਦ, ਆਪਣੇ ਦੱਸੋ ਠੀਕ ਠਾਕ ਨੇ?
ਹਾਂ ਵਧੀਆ ਵਧੀਆ।
ਚਲੋ ਵਧੀਆ। ਗੁੜੀਆ ਠੀਕ ਨੇ ਬਾਹਰਲੀਆਂ?
ਹਾਂ ਹਾਂ ਹਾਂ, ਆਪਣੀ ਠੀਕ ਆ ਕੁੜੀਆ?
ਚਲੋ ਸ਼ੁਕਰ ਹੈ।
ਆਉਂਦਾ ਫੋਨ ਆ ਜਾਂਦਾ?
ਹਾਂ ਗੁੜੀਆ ਠੀਕ ਹੈ। ਹਾਂ ਰੋਜ਼ ਵਾਂਗੂ ਹੀ ਕਰਦੀ ਆ ਸਮਝ ਹੁਣ ਤਾਂ।
ਚਲੋ ਚਲੋ।
ਹਾਂ
ਤੇ ਮੈਂ ਤਾਂ ਇਹ ਕਹਿੰਦਾ ਸੀ ਸ਼ੇਰੇ ਵੀ ਐਤਕੀ ਬਾਣ ਕਰੇਂਗਾ ਫਿਰ ਤੂੰ?
ਹਾਂ ਜੀ ਦੱਸੋ। ਵਾਹਣ ਹਾਂ ਜੀ ਕਰਾਂਗੀ।
ਉਹ ਐਂ ਨਾ ਵੀ ਲੱਗ ਰਹੇ ਆ ਨਾ ਬਾਣ, ਮੇਰੇ ਕੋਲ ਫੋਨ ਫਾਨ ਆ ਰਹੇ ਨੇ ਪਿੰਡੋਂ।
ਅੱਛਾ ਹਾਂ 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 ਲੱਗੀ ਜਾਂਦੇ ਠੇਕੇ ਤੇ ਤਾਂ।
ਤੇ ਹਾਂ, ਤੇਰੇ ਕੋਲੇ ਦਸ ਸਾਲਾਂ ਦਾ ਤੂੰ ਕਰ ਰਿਹਾ ਹੈਗਾ ਤੇ ਪਹਿਲ ਤੇਰੀ ਹੈ ਇਹ 'ਚ।
ਹਾਂ ਜੀ ਹਾਂ ਹਾਂ ਹਾਂ। ਨਹੀਂ ਠੀਕ ਹੈ ਜੀ, ਗੱਲ ਸਮਝ ਗਿਆ ਮੈਂ, ਸਮਝ ਗਿਆ।
ਠੀਕ ਹੈ, ਹਾਂ ਪਹਿਲ ਤੇਰੀ ਹੈਗੀ ਤੇ ਤੂੰ ਦੇਖ ਫਿਰ ਵੀ।
ਹਾਂ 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 ਹਾਂ। ਨਹੀਂ ਕੋਈ ਗੱਲ ਨਹੀਂ, ਆਪਾਂ ਉੱਥੋਂ ਬਾਹਰੇ ਥੋੜੀ ਆ।
ਹਾਂ
ਹੂੰ
ਠੀਕ ਆ। ਬਾਕੀ ਜਿਹੜਾ ਐਤਕੀ ਆਪਣੇ ਜੀਰੀ ਘੱਟ ਹੋਈ ਹੈ, ਚਲੋ ਕਣਕ ਵੀ ਉੱਗਰ ਨੂੰ ਥੋੜ੍ਹਾ ਹੈਗੀ ਦਿੱਕਤ ਹੈ ਨਾ, ਉਹ ਤਾਂ ਆਪਾਂ ਕਰ ਲਾਂਗੇ, ਕੋਈ ਗੱਲ ਨਹੀਂ, ਤੈਨੂੰ ਮਾਰ ਨਹੀਂ ਪਾਉਂਦੇ ਯਾਰ ਮਤਲਬ।
ਹਾਂ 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 ਹੈਗੀ ਹੈ ਜੀ, ਹੈਗੀ ਹੈ, ਹੈਗੀ। ਚਲੋ ਐਂ ਤਾਂ ਜ਼ਿੰਦਗੀ ਜ਼ਿੰਦਗੀ 'ਚ ਘਾਟੇ ਵਾਧੇ ਚੱਲਦੇ ਰਹਿੰਦੇ ਨੇ ਜੀ।
ਹਾਂ ਨਹੀਂ ਨਹੀਂ, ਆਪਾਂ ਵੀ ਤੇ ਮਤਲਬ ਕੋਈ ਨਹੀਂ, ਜਿਹੜਾ ਕੋਈ ਫਸਲ ਘੱਟ ਹੋਈ ਆ ਆਪਾਂ ਕਰ ਲਾਂਗੇ ਉਹਦਾ।
ਚਲੋ ਤੁਹਾਡਾ ਵੀ ਧੰਨਵਾਦ ਆ ਜੀ।
ਹਾਂ ਹੂੰ
ਉੱਧਰੋਂ ਆੜ੍ਹਤੀਆ ਵਿਚਾਰਾ ਚੰਗਾ ਤੀਗਾ ਹੈਂ, ਉਹਦਾ ਵੀ ਧੰਨਵਾਦ ਆ, ਉਹਨੇ ਬਹੁਤ ਹੱਲਾਸ਼ੇਰੀ ਦਿੱਤੀ, ਕਹਿੰਦਾ ਭਾਈ ਜੀਰੀ ਘੱਟ ਹੋਈ ਆ ਜਿਹੀ ਜੀ, ਕਣਕ ਕੁਣਕ ਨਹੀਂ ਹਰੀ ਹੋਈ ਹੈਂ, ਕੋਈ ਨਾ ਤੈਨੂੰ ਸਹਾਰਾ ਲਾਵਾਂਗੇ।
ਠੀਕ ਹੈ। ਹਾਂ ਨਹੀਂ ਨਹੀਂ, ਤੈਨੂੰ ਲਾਵਾਂਗੇ।
ਐਂ ਤਾਂ ਆਪਣੇ ਕੋਈ ਨਹੀਂ ਭੱਜਦਾ ਹੈਗਾ ਜੀ, ਇਹੋ ਜਿਹੀ ਗੱਲ ਨਹੀਂ ਹੈਗੀ, ਭੈਣ ਭਾਈਆਂ ਦਾ ਸਹਾਰਾ ਬਥੇਰਾ ਜੀ ਹੈਂ।
ਹਾਂ ਹਾਂ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚਲੋ ਇਹੀ ਹੁੰਦਾ, ਹੋਰ ਤਾਂ ਕੀ ਹੈ ਜੀ।
ਸੱਚ ਤੂੰ ਆਪਣੀ ਗੁੱਡੀਆਂ ਵਾਸਤੇ ਕੁਛ ਭੇਜਣਾ? ਗੁੱਡੀ ਵਾਸਤੇ ਮੈਂ ਵੀ ਭੇਜ ਰਿਹਾ ਨਾ।
ਅੱਛਾ ਤੁਸੀਂ ਵੀ ਭੇਜ ਰਹੇ ਹੋ?
ਹਾਂ ਹਾਂ ਹਾਂ, ਆਪਾਂ ਬਸ ਇੱਕ ਦੋ ਦਿਨਾਂ 'ਚ ਭੇਜ ਦਿੰਦੇ ਹਾਂ।
ਠੀਕ, ਕਦੋਂ ਭੇਜ ਰਹੇ ਹੋ? ਇੱਕ ਦੋ ਦਿਨਾਂ 'ਚ ਹੀ?
ਹਾਂ।
ਠੀਕ ਆ। ਫਿਰ ਉਹ ਇਹਦੀ ਬੀਬੀ ਕਹਿੰਦੀ ਤੀ ਸਮਝ ਰੁਪਿੰਦਰ ਦੀ, ਕਹਿੰਦੀ ਭੇਜਣਾ ਸਮਾਨ ਜਾਂ ਆਪਣੀ ਪੰਜੀਰੀ ਪੰਜੂਰੀ ਜੀ ਹੋਊਗੀ।
ਅੱਛਾ ਹਾਂ ਹਾਂ, ਕੋਈ ਨਹੀਂ, ਤੂੰ ਦੱਸ ਦੀ ਫਿਰ ਆਪਾਂ ਇਕੱਠੇ ਭੇਜ ਦਾਂਗੇ।
ਹਾਂ ਹਾਂ ਉਹ ਤਾਂ ਮੈਂ ਕਰਵਾ ਦੂੰਗਾ ਤਿਆਰ ਫਿਰ ਇੱਕ ਦੋ ਦਿਨਾਂ 'ਚ ਹੀ ਜਾਣਾ।
ਹਾਂ ਕੋਈ ਨਹੀਂ, ਇੱਕ ਦੋ ਦਿਨਾਂ 'ਚ ਜਾਣਾ ਫਿਰ।
ਠੀਕ ਆ।
ਹਾਂ ਆਪਾਂ ਭੇਜ ਦਿੰਦੇ ਹਾਂ ਫਿਰ ਪਾਰਸਲ।
ਅੱਛਾ ਮੈਂ ਤੁਹਾਡੇ ਕੋਲੇ ਫੜਾ ਜੂੰਗਾ ਸਮਝ।
ਤੂੰ ਮੈਨੂੰ ਫੜਾ ਜੀ, ਕੋਈ ਨਹੀਂ, ਆਪਾਂ ਪਾਰਸਲ ਇਕੱਠਾ ਕਰਕੇ ਭੇਜ ਦਾਂਗੇ।
ਹਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜ਼ਰੂਰ ਜੀ ਜ਼ਰੂਰ।
ਹਾਂ
ਹੋਰ ਲੈ ਜਾਓ ਮੂਲੀਆਂ ਮਾਲੀਆਂ ਲੈ ਜਾਓ ਘਰੇ ਹੈਂ।
ਕੋਈ ਨਹੀਂ, ਕੋਈ ਗੱਲ ਨਹੀਂ।
ਹਾਂ ਇੱਕ ਲੱਸੀ ਲੈ ਜਾ ਕਰੋ, ਸੱਚ ਆਪਣੇ ਹੁੰਦੀ ਆ ਲੱਸੀ ਤਾਂ ਹੈਂ।
ਹਾਂ ਕੋਈ ਨਹੀਂ, ਕੋਈ ਨਹੀਂ ਸ਼ੇਰੇ, ਤੈਨੂੰ ਪਤਾ ਇੱਕ ਥੋੜ੍ਹਾ ਜਿਹਾ ਨਾ ਆਉਣ ਜਾਣ ਦਾ ਤੈਨੂੰ ਪਤਾ ਟਾਈਮ ਘੱਟ ਹੈ।
ਹਾਂ ਇਹ ਤਾਂ ਹੈਗਾ, ਇਹ ਤਾਂ ਹੈਗਾ, ਚਲੋ ਐਂ ਹੋ ਜਾਂਦਾ।
ਹਾਂ ਹੂੰ ਕੋਈ ਨਹੀਂ, ਮਿਲਿਆ ਕਰੋ ਜਦੋਂ ਜਾਂਦੇ ਹੁੰਦੇ ਹੋ ਸੁਨਾਮ ਕਣੀ।
ਹਾਂ ਹਾਂ ਕੋਈ ਦਿੱਕਤ ਹੀ ਨਹੀਂ ਜੀ, ਕੋਈ ਦਿੱਕਤ ਹੀ ਨਹੀਂ।
ਹਾਂ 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 ਹੂੰ ਹਾਂ ਭਾਈਚਾਰਾ ਹੀ ਰਹੂਗਾ, ਕੋਈ ਨਹੀਂ।
ਮੈਂ ਕਿਹਾ ਹੈਂ ਆਪਣਾ ਤਾਂ ਭਾਈਚਾਰਾ ਸੁੱਖ ਨਾਲ, ਪਹਿਲਾਂ ਬੁੜਿਆਂ ਦੀ ਬਣੀ ਹੋਈ ਤੀ, ਹੁਣ ਆਪਣੀ ਬਣੀ ਹੋਈ ਆ। ਹੂੰ ਬਣਾਈ ਰੱਖੇ ਭਾਈ ਮਾਲਕ।
ਹਾਂ ਕੋਈ ਗੱਲ ਨਹੀਂ, ਬਣਾ ਕੇ ਹੀ ਰੱਖੂਗਾ, ਕੋਈ ਗੱਲ ਨਹੀਂ, ਆਪਾਂ ਪਹਿਲਾਂ ਤੋਂ ਵਰਤਦੇ ਹਾਂ, ਕੋਈ ਗੱਲ ਨਹੀਂ।
ਹਾਂ ਉਹੀ ਗੱਲ ਆ, ਪਹਿਲਾਂ ਤੋਂ ਵਰਤਦੇ ਹਾਂ, ਸਹੀ ਗੱਲ ਹੈ ਜੀ।
ਹਾਂ ਕੋਈ ਨਹੀਂ, ਤਾਂ ਇੱਥੋਂ ਭੱਜੇ ਨਹੀਂ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰੀ।
ਚਲੋ ਚਲੋ ਧੰਨਵਾਦ ਹੈ ਜੀ ਤੁਹਾਡਾ, ਇਹ ਧੰਨਵਾਦ ਆ ਬਹੁਤ ਬਹੁਤ ਹੈਂ।
ਹੂੰ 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 ਹਾਂ ਹੂੰ ਚੱਲ ਕੋਈ ਨਹੀਂ, ਅਮਰੂਦ ਤਾਂ ਕੋਈ ਨਹੀਂ ਮੈਂ ਲੈ ਜਾਊਂਗਾ, ਮੈਂ ਇੱਥੇ ਹੀ ਆ ਹਲੇ, ਕੋਈ ਨਹੀਂ, ਮੈਂ ਮਾੜਾ ਜਿਹਾ ਮਾਰਦਾ ਗੇੜਾ।
ਹੋਰ ਅਮਰੂਦ ਮਰਾ ਤੋੜ ਕੇ ਦੇਵਾਂ ਹੈਂ? ਅੱਛਾ ਠੀਕ ਹੈ। ਹਾਂ ਮਾਰ ਲਓ ਗੇੜਾ, ਕੋਈ ਗੱਲ ਨਹੀਂ, ਮਾਰਿਓ ਮਾਰਿਓ ਗੇੜਾ।
ਹਾਂ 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 ਹੂੰ।
ਆ ਚੰਗੇ ਬੰਦੇ ਦਾ ਦੇਖ ਲੈ ਫਰਕ ਹੁੰਦਾ ਨਾ ਅਸਲੀ ਬੰਦੇ ਦਾ। ਧੰਨਵਾਦ ਆ ਵਿਚਾਰੇ ਦਾ ਭਾਈ। ਚਲ ਉਹਦੀ ਮੰਮੀ ਨੂੰ ਕਹਾਂ ਵੀ ਪੰਜੀਰੀ ਪੰਜੂਰੀ ਘਰ ਤਿਆਰ ਭੇਜਣ ਨੂੰ।
ਹਾਂ, ਕਿਹੜੇ ਆ ਗਏ ਮੁਲਾਜ਼ਮ?
ਹਾਂਜੀ, ਆਤਮਾ ਸਿੰਘ ਦਾ ਘਰ ਹੈ ਜੀ ਇਹ?
ਹਾਂ ਜੀ ਹਾਂ, ਕੌਣ ਹੋ ਜੀ ਆਪਾਂ?
ਆਤਮਾ ਸਿੰਘ ਨੂੰ ਮਿਲਣਾ ਸੀ ਜੀ।
ਆਤਮਾ ਸਿੰਘ ਤਾਂ ਮੈਂ ਹੀ ਆ ਜੀ, ਕੀ ਹੋ ਗਿਆ?
ਅਹ ਹੋਇਆ ਕੁਛ ਨਹੀਂ ਜੀ, ਸਾਨੂੰ ਸੂਚਨਾ ਮਿਲੀ ਸੀ, ਅਸੀਂ ਸੁਨਾਮ ਤੋਂ ਆਏ ਆ, ਨਸ਼ਾ ਛਡਾਊ ਕੇਂਦਰ ਦੇ ਵਿੱਚੋਂ, ਸੈਂਟਰ ਚੋਂ ਜੀ।
ਹਾਂਜੀ, ਅੱਛਾ ਸੈਂਟਰ ਚੋਂ ਆਏ ਹੋਏ ਹੋ। ਅੱਛਾ ਜੀ ਅੱਛਾ, ਦੱਸੋ ਜੀ ਹੁਕਮ।
ਹਾਂਜੀ, ਸਾਨੂੰ ਸੂਚਨਾ ਮਿਲੀ ਸੀ ਕਿ ਤੁਹਾਡਾ ਜਿਹੜਾ ਲੜਕਾ ਹੈ ਉਹ ਵੀ ਥੋੜੇ ਬਹੁਤੇ ਨਸ਼ੇ ਕਰਦਾ ਹੈ।
ਕਿਹਨੇ ਕਿਹਨੇ ਦੱਸਿਆ ਜੀ ਤੁਹਾਨੂੰ ਇਹ ਮਤਲਬ ਸਮਝ?
ਤੁਹਾਡੇ ਪਿੰਡ ਦੇ ਪਹਿਲਾਂ ਦੋ ਮੁੰਡੇ ਹੋਰ ਵੀ ਨੇ ਸਾਡੇ ਕੋਲ ਜੀ।
ਅੱਛਾ ਜੀ,
ਘਬਰਾਓ ਨਾ ਜੀ, ਆਪਣਾ ਉਹ ਕੰਮ ਨਹੀਂ ਹੈਗਾ, ਹੋਰ ਸੈਂਟਰਾਂ ਵਾਲਾ ਕੰਮ ਨਹੀਂ ਵੀ ਕੁੱਟਾਂਗੇ ਮਾਰਾਂਗੇ, ਨਹੀਂ। ਸਾਡਾ ਬਹੁਤ ਵਧੀਆ ਸਟਾਫ ਹੈ ਜਿਹੜਾ ਪਿਆਰ ਨਾਲ ਰੱਖਦਾ ਹੈ, ਪਿਆਰ ਨਾਲ ਹੀ ਨਸ਼ੇ ਛਡਾਉਂਦੇ ਹਾਂ ਅਸੀਂ, ਦਵਾਈ ਦਵਾਈਆਂ ਦੇ ਕੇ।
ਹਾਂ ਅੱਛਾ ਅੱਛਾ ਜੀ ਅੱਛਾ,
ਜਿਹੜੀ ਕੋਈ ਤੋੜ ਲੱਗਦੀ ਅਸੀਂ ਉਹ ਦਵਾਈਆਂ ਨਾਲ ਹੀ ਸੈੱਟ ਕਰਦੇ ਹਾਂ, ਕੁੱਟਦੇ ਮਾਰਦੇ ਨਹੀਂ ਹੈਗੇ।
ਸੂਚਨਾ ਤਾਂ ਅੱਛਾ ਜੀ ਅੱਛਾ, ਸੂਚਨਾ ਤਾਂ ਸਮਝ ਠੀਕ ਹੈ ਜੀ ਜਿਹੜੀ ਤੁਹਾਨੂੰ ਮਿਲੀ ਆ, ਸਹੀ ਦਰੁਸਤ ਹੈ ਤਾਂ ਇਹ 'ਚ ਕੋਈ ਗੱਲ ਨਹੀਂ ਹੈਗੀ।
ਹਾਂ
ਗੱਲ ਐ ਜੀ, ਮਿੰਨਤ ਵਾਲੀ ਗੱਲ ਹੀ ਆ, ਮੁੰਡੇ ਦਾ ਨਵਾਂ ਨਵਾਂ ਵਿਆਹ ਹੋਇਆ ਸਾਡੇ ਦਾ, ਕਿ ਨਹੀਂ ਹੁਣ ਅਸੀਂ ਜੇ ਸੈਂਟਰ 'ਚ ਚੁਕਾਉਂਦੇ ਹਾਂ, ਤੁਸੀਂ ਆਪ ਸਿਆਣੇ ਹੋ, ਬਹੂ ਸਮਾਨ ਚੱਕ ਕੇ ਲਿਆਊ ਜੀ।
ਠੀਕ ਹੈ ਜੀ।
ਹਾਂ ਹਾਂ ਨਾ ਗੱਲ ਤਾਂ ਡਾਤਾ ਪਰ ਰਿਸ਼ਤੇਦਾਰੀ ਤਾਂ ਵੱਡਾ ਹੋ ਜਾਂਦਾ ਕੰਮ।
ਨਹੀਂ ਦੇਖੋ ਜੀ,
ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਜੀ ਤੁਹਾਨੂੰ ਮੁਲਾਜ਼ਮੋ, ਜਿਵੇਂ ਆਇਆ ਉਵੇਂ ਹੀ ਵਗ ਜਾਓ, ਵੀਰ ਬਣ ਕੇ ਗਾਹਾਂ ਨੂੰ ਨਾ ਆਇਓ।
ਆਪਾਂ ਤਾਂ ਜੀ ਤੁਹਾਡੇ ਭਲਾਈ ਦੀ ਉਹ ਗੱਲ ਕਰਦੇ ਹਾਂ,
ਉਹ ਕੋਈ ਗੱਲ ਨਹੀਂ, ਸਾਨੂੰ ਪਤਾ ਸਾਨੂੰ ਭਲਾਈ ਦਾ, ਮੈਂ ਤਾਂ ਡਰਾਤਾ ਜਾ ਤੁਸੀਂ, ਕੋਈ ਗੱਲ ਨਹੀਂ ਵੀਰ ਬਣ ਕੇ।
ਕੋਈ ਨਹੀਂ, ਡਰਨ ਵਾਲੀ ਕੋਈ ਗੱਲ ਨਹੀਂ, ਜਿਵੇਂ ਤੁਹਾਡੀ ਮਰਜ਼ੀ।
ਹੈਂ ਆਹੋ ਤੁਹਾਨੂੰ ਹਾਂ ਤੁਹਾਡਾ ਤੁਹਾਡਾ ਲੰਬਰ ਗਗਨੇ ਕੋਲੇ ਹੈਗਾ, ਮੁੰਡਾ ਹੈਗਾ ਸਾਡੇ ਪਿੰਡ ਚੋਂ ਹੀ।
ਅਸੀਂ ਤਾਂ ਤੁਹਾਡੇ ਭਲੇ ਦੀ ਗੱਲ ਕਰਦੇ ਸੀ। ਠੀਕ ਹੈ ਜੀ, ਠੀਕ ਹੈ।
ਹਾਂ ਤੁਹਾਨੂੰ ਅਸੀਂ ਫੋਨ ਕਰ ਦਾਂਗੇ ਜੇ।
ਹਾਂ ਬਸ ਫੋਨ ਕਰ ਦਿਓ ਜੀ।
ਹਾਂ ਕੋਰਟ ਅਸੀਂ ਇਹ ਕਰਾਂਗੇ ਵੀ ਸਾਥੋਂ ਸਮਾਰਿਆ ਜਾਵੇ, ਜੇ ਨਾ ਛਾਮਰਿਆ ਸਮਝ ਤੁਹਾਨੂੰ ਕਰ ਦਾਂਗੇ ਹਵਾਲਾ ਭਾਈ।
ਹਾਂ ਤੁਸੀਂ ਆਪਣੇ ਤੁਸੀਂ ਆਪਣੇ ਸੈਂਟਰ ਬਾਰੇ ਪਤਾ ਵੀ ਕਰ ਲਿਓ, ਸਾਡਾ ਬਹੁਤ ਵਧੀਆ ਸਟਾਫ ਹੈ, ਸੁਲਝਿਆ ਹੋਇਆ ਸਟਾਫ ਹੈ, ਇਹ ਨਹੀਂ ਕੁੱਟ ਮਾਰ ਕੇ।
ਅੱਛਾ ਜੀ ਅੱਛਾ, ਠੀਕ ਹੈ ਜੀ, ਬਸ ਠੀਕ ਆ ਜੀ।
ਹਾਂਜੀ,
ਉਹ ਨਾ ਉਹ ਤਾਂ ਸਮਝ ਗਿਆ ਜੀ ਗੱਲ, ਬਸ ਇੰਨੀ ਹੱਥ ਬੰਨ੍ਹ ਕੇ ਬੇਨਤੀ ਆ, ਚਾਹ ਪਾਣੀ ਪੀਣਾ ਪੀ ਲਓ, ਵੀਰ ਬਣ ਕੇ ਗਾਹਾਂ ਨੂੰ ਨਾ ਆਇਓ ਬਸ।
ਨਹੀਂ thank you ਬਾਪੂ ਜੀ, thank you ਚਾਹ ਪਾਣੀ ਦੀ ਪੀਣਾ।
ਆਹੋ ਓਕੇ, thank you thank you ਭਾਈ, ਚੰਗਾ ਭਾਈ।
ਠੀਕ ਹੈ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਹਾਂ ਸਤਿ ਸ੍ਰੀ ਅਕਾਲ। ਇਹ ਤਾਂ ਲਾਡੀ ਦਾ ਬਹਿ ਗਿਆ ਬੇੜਾ ਭੈਣ ਦੇ ਖਸਮ ਦਾ ਲਾਡੀ, ਉਹਨੇ ਭੇਜ ਤੇ ਸੈਂਟਰਾਂ ਵਾਲੇ, ਸਾਡੇ ਸੈਂਟਰਾਂ ਵਾਲੇ ਨਹੀਂ ਭੇਜਤੇ।
ਵਧੀਆ ਆ ਗਏ ਤੁਸੀਂ। ਮੈਂ ਤਾਂ ਹੁਣ ਤੁਹਾਨੂੰ ਡੀਕ ਡੀਕ ਆਪ ਜਾਂਦੀ ਸੀ ਸੌਦੇ ਵਾਲੀ ਦੁਕਾਨ ਤੇ, ਮੈਂ ਕਿਹਾ ਸੌਦਾ ਪਵਾ ਲਿਆ, ਮੈਂ ਮੁੱਕਿਆ ਪਿਆ ਸਾਰਾ।
ਆਪ ਸੋਹਣੀ ਲੱਗਦੀ ਐ।
ਫਿਰ ਹੋਰ ਕੀ ਕਰਾਂ ਹੁਣ, ਹੈ ਨਹੀਂ ਸੀ ਖੰਡ ਖੁੰਡ ਮੁੱਕੀ ਪਈ ਆ ਸਾਰਾ ਕੁਛ।
ਕੋਈ ਨਾ, ਮੈਂ ਇਕੱਠਾ ਲਿਆ ਕੇ ਸਿੱਟ ਦੂੰਗਾ ਛੇ ਮਹੀਨਿਆਂ ਦਾ ਹੁਣ। ਉਹੀ ਨਾ ਤੂੰ ਮਰੂ ਮਰੂ ਕਰਿਆ ਕਰ ਸਾਰਾ ਦਿਨ। ਉੱਥੇ ਬਾਈ ਆਇਆ ਤੀ ਖੇਤ, ਜਿਹਦਾ ਵਾਹਣ ਆਪਣੇ ਕੋਲ ਠੇਕੇ ਤੇ।
ਅੱਛਾ, ਕੀ ਕਹਿੰਦਾ ਸੀ?
ਕਹਿਣਾ ਤਾਂ ਕੀ ਆ, ਊਈਂ ਬਸ ਆ ਗਿਆ ਤੀ ਖੇਤ ਗੇੜਾ ਮਾਰਨ ਆਇਆ ਕਹਿੰਦਾ।
ਅੱਛਾ,
ਹਾਂ, ਮੈਂ ਬੈਠਾ ਤੀ ਉੱਥੇ ਧੁੱਪੇ, ਮੇਰੇ ਕੋਲੇ ਆ ਕੇ ਬਹਿ ਗਿਆ।
ਕਹਿੰਦਾ ਕਿਵੇਂ ਆ? ਮੈਂ ਠੀਕ ਹੈ। ਤੇ ਕਹਿੰਦਾ ਗਾਹਾਂ ਨੂੰ ਲਿਖਾਏਗਾ ਵਾਹਣ ਕਿ ਨਾ ਰੱਖਣਾ ਕਿ ਨਾ? ਮੈਂ ਵੀ ਰੱਖਾਂਗੇ ਭਾਈ, ਹੋਰ ਕੰਮ ਵੀ ਕੀ ਆ ਸਾਨੂੰ।
ਚੱਲ ਵਧੀਆ ਕੀਤਾ, ਸ਼ੁਕਰ ਆ।
ਹੂੰ ਹਾਂ, ਕਹਿੰਦਾ ਬਈ ਤੁਹਾਨੂੰ ਦਸ ਸਾਲ ਹੋ ਗਏ ਵਾਹੁੰਦਿਆਂ ਨੂੰ, ਆਪਣੀ ਬਣੀ ਹੋਈ ਆ, ਚੱਲ ਹੈਂ ਚੱਲ ਰੱਖ ਲਓ। ਮੈਂ ਬਈ ਫਸਲ ਜੀ ਦਾ ਘਾਟਾ ਪੈ ਗਿਆ, ਪਹਿਲਾਂ ਜੀਰੀ ਘੱਟ ਹੋਈ ਆ, ਹੁਣ ਕਣਕ ਨੂੰ ਸੁੰਡ ਲੱਗ ਗਿਆ, ਹਰੀ ਨਹੀਂ ਹੋਈ।
ਹਾਂ, ਦੱਸ ਦੇਣਾ ਤੀ, ਵਧੀਆ ਕੀਤਾ ਦੱਸਤਾ।
ਹੈਂ ਦੱਸ ਤਾ। ਕਹਿੰਦਾ ਬਈ ਚੱਲ ਜਿਹੀ ਜੀ ਆਪਣੀ ਬਣੀ ਹੋਈ ਆ, ਪੰਜ ਹਜ਼ਾਰ ਘੱਟ ਦੇ ਦਿਓ ਗਾਹਾਂ ਨੂੰ, ਤਾਂ ਕੀ ਆ।
ਅੱਛਾ।
ਚੱਲ ਇੰਨੀ ਚੰਗਾ ਮਨ ਉਹਨੂੰ।
ਹਾਂ, ਚੱਲ ਸ਼ੁਕਰ ਆ, ਫੇਰ ਵੀ ਚੱਲ ਐਂ ਤਾਂ ਕਹਿ ਤਾ।
ਹਾਂ, ਚੱਲ ਮੈਂ ਆਖਿਆ ਬਈ ਉੱਧਰੋਂ ਆੜ੍ਹਤੀਏ ਨੇ ਸਾਹ ਜਿਹਾ ਦਿੱਤਾ ਹੋਇਆ ਸਾਨੂੰ, ਹੂੰ ਵੀ ਬਈ ਘਾਟਾ ਵਾਧਾ ਕਰਾਂਗੇ ਤੈਨੂੰ, ਤੇਰਾ ਡੰਗਾ ਸਾਰਾਂਗੇ। ਮੈਂ ਕਿਹਾ ਚੱਲ ਭਾਈ ਠੀਕ ਆ, ਤੇਰਾ ਵੀ ਧੰਨਵਾਦ। ਇੱਕ ਸੱਚ ਹੋਰ ਕਹਿੰਦਾ ਤੀ ਉਹ, ਕਹਿੰਦਾ ਵੀ ਅ, ਮੈਂ ਸਮਾਨ ਭੇਜ ਰਿਹਾ ਆਪਦੀਆਂ ਕੁੜੀਆਂ ਕੋਲੇ, ਉੱਥੇ ਹੀ ਨੇ ਨਾ ਉਹ ਵੀ ਕੁੜੀਆਂ ਕੈਨੇਡਾ 'ਚ ਹੀ।
ਅੱਛਾ, ਹਾਂ ਸੱਚ।
ਹਾਂ, ਕਹਿੰਦਾ ਤੁਸੀਂ ਭੇਜਣਾ ਗੁੜੀਆ ਕੋਲੇ ਕੋਈ ਸਮਾਨ।
ਲੈ ਵਧੀਆ ਕੀਤਾ, ਮੈਂ ਤਾਂ ਚਾਰ ਪੰਜ ਸੂਟ ਲਈ ਬੈਠੀ ਆ ਨੇ, ਸ਼ਾਲ ਸ਼ੂਲ ਲੈ ਕੇ, ਮੈਂ ਕਿਹਾ ਠੰਡ ਆ ਉਧਰ।
ਹਾਂ, ਕਹਿ ਤਾ ਮੈਂ, ਕਹਿੰਦਾ ਇੱਕ ਦੋ ਦਿਨਾਂ 'ਚ ਸਮਾਨ ਪਹੁੰਚਾ ਦਿਓ, ਮੇਰੇ ਕੋਲੇ ਆ ਜੀ ਕਹਿੰਦਾ। ਮੈਂ ਕਿਹਾ ਚੱਲ ਹਾਂ, ਅਸੀਂ ਵੀ ਪੰਜੀਰੀ ਪੰਜੂਰੀ ਭੇਜਾਂਗੇ ਭਾਈ ਕੁੜੀ ਨੂੰ, ਖੋਆ ਖੂਆ।
ਅੱਛਾ। ਚੱਲ ਵਧੀਆ, ਤਾਂ ਪਾ ਦਿੰਦੇ ਆ ਥੋੜੀ ਜਿਹੀ ਪੰਜੀਰੀ ਹੈ ਨਾ।
ਹੈਂ, ਆਹੋ, ਪੰਜੀਰੀ ਪੰਜੂਰੀ ਪਾ ਦਾਂਗੇ, ਨਾਲੇ ਖੋਆ ਖੂਆ ਕੱਢ ਲੈ।
ਹਾਂ।
ਦੁੱਧ ਜਾਂ ਨਾਲੇ ਤਾਂ ਥੋੜ੍ਹਾ ਘਣਾ ਡੈਰੀ ਚੋਂ ਲਿਆਵਾਂਗੇ, ਬਾਕੀ ਘਰੇ ਹੋ ਜਾਊਗਾ, ਦੋ ਤਿੰਨ ਡੰਗਾਂ ਦਾ ਰੱਖ ਲਈ ਇਕੱਠਾ।
ਚਲ ਉਹ ਤਾਂ ਮੈਂ ਰੱਖ ਲੂੰਗੀ।
ਹਾਂ,
ਚੱਲ ਵਧੀਆ, ਸੌਦੇ ਦੇ ਨਾਲ ਹੀ ਪੰਜੀਰੀ ਦਾ ਸਮਾਨ ਪਵਾ ਲਿਆਇਓ ਹੁਣ।
ਆਹੋ, ਹੁਣ ਆਪਦਾ ਹੋਰ ਦੇਖ ਲਈ, ਗੋਲੀ ਗੱਪਾ ਕੁੜੀ ਨਾਲ ਫੋਨ 'ਤੇ ਗੱਲ ਕਰ ਲਈ, ਉੱਥੇ ਗੋਲੀ ਗਾਲੀ ਨਹੀਂ ਮਿਲਦੀ ਕੋਈ, ਸਿਰ ਦੁਖਦੇ ਦੀ ਲੈਣੀ ਆ, ਤਾਪ ਦੀ ਭੇਜਣੀ ਹੈ, ਡਾਕਟਰ ਤੋਂ ਲਿਖਿਆ ਲਿਆਉਂਗਾ ਮੈਂ।
ਆਹੋ, ਚੱਲ ਦਵਾਈ ਬੂਟੀ ਥੋੜੀ ਘਣੀ ਭੇਜ ਦਾਂਗੇ।
ਹੈਂ, ਆਹੋ ਭੇਜਣੀ ਪਊਗੀ, ਉੱਥੇ ਠੰਡ ਬਹੁਤ ਹੈਗੀ, ਸੌਲ ਸੂਲ ਪਾ ਦੀ ਕੁੜੀ ਦੇ ਦੇਖ ਕੇ।
ਹਾਂ। ਨਾ ਸ਼ਾਲ ਤਾਂ ਮੈਂ ਦੋ ਲੈ ਲਏ ਤੇ।
ਅੱਛਾ,
ਹਾਂ, ਇੱਕ ਤਾਂ ਨਣਦ ਵਾਸਤੇ ਲੈ ਲਿਆ ਤੇ ਆਪਣੀ ਕੁੜੀ ਵਾਸਤੇ।
ਜਦੋਂ ਹੁਣ ਫੋਨ ਆਇਆ ਰੁਪਿੰਦਰ ਦਾ, ਉਹਨੂੰ ਪੁੱਛ ਲਈ ਕਿਹੜੀ ਚੀਜ਼ ਦੀ ਘਾਟ ਹੈ, ਇੱਥੋਂ ਭੇਜਾਂਗੇ ਕਹਿ।
ਚੰਗਾ।
ਹੁਣ ਤਾਂ ਚੱਲ ਨਾਲ ਹੀ ਭੇਜਿਆ ਜਾਊ ਸਮਾਨ, ਅੱਧੇ ਪੈਸੇ ਦੇ ਦਾਂਗੇ ਭਾਈ, ਹੋਰ ਕੀ ਹੈ।
ਚੰਗਾ। ਹਾਂ, ਕਿੰਨੇ ਕੁ ਪੈਸੇ ਲੈ ਲੂਗਾ?
ਪੈਸੇ ਤਾਂ ਚੱਲ ਜਿੰਨੀ ਲੱਗਣ, ਹੁਣ ਫਿਰ ਭੇਜਣਾ ਤਾਂ ਪਊਗਾ ਹੀ।
ਚੱਲ ਠੀਕ ਆ।
ਹੂੰ ਘਿਓ ਘੂ ਪੁੱਛ ਲਈ, ਕਹਿ ਘਿਓ ਘੂ ਤੋਰ ਦਿੰਦੇ ਉਰਾਂ ਤੋਂ।
ਆਹੋ, ਚੱਲ ਕੋਈ ਨਹੀਂ, ਸਮਾਨ ਹੁਣ ਤਾਂ ਵਧੀਆ, ਫਿਰ ਰੋਜ਼ ਰੋਜ਼ ਕਿਹੜਾ ਏਡੀ ਦੂਰ ਜਾਇਆ ਜਾਂਦਾ, ਭੇਜ ਦਾਂਗੇ।
ਹਾਂ, ਉੱਥੇ ਤਾਂ ਖਾ ਲੈਂਦੇ ਨੇ ਜਵਾਕ, ਚੱਲ ਇੰਨਾ ਕਿਹੜਾ ਟਾਈਮ ਲੱਗਦਾ ਉਹਨਾਂ ਨੂੰ।
ਹੋਰ।
ਚਾਹ ਚੂਹ ਬਣਾ ਲੈ।
ਹਾਂ, ਚਾਹ ਤਾਂ ਮੈਂ ਕਰ ਲੈਣੀ, ਰੋਟੀ ਖਾਣੀ ਹੈ ਪਹਿਲਾਂ?
ਨਾ, ਰੋਟੀ ਨੂੰ ਤਾਂ ਜੀਅ ਨਹੀਂ ਕਰਦਾ, ਚਾਹ ਹੀ ਧਰ ਲੈ।
ਚੰਗਾ।
ਮਿਲ ਜਾਣ ਦੇ ਕਰਾਂ ਵੱਡੋਂ ਸੇਖੀ ਨੂੰ।
ਆਹੋ ਠੀਕ ਹੈ। ਕੀ ਲੈ?
ਕਿੱਧਰੋਂ ਆਇਆ?
ਓਹੋ, ਅਸੀਂ ਤਾਂ ਨਹੀਂ ਚੰਗੀਆਂ ਸੀਗੀਆਂ ਸਬਜ਼ੀ ਲੈਣ ਵਾਸਤੇ।
ਅੱਛਾ, ਕੀ ਕੀ ਲਿਆਇਆ ਮੇਰਾ ਪੁੱਤ?
ਪਾਲਕ ਨਾਲੇ ਗਾਜਰਾਂ।
ਲੈ ਸ਼ਾਬਾਸ਼, ਐਂ ਕਰ ਤੂੰ ਬਣਾ ਪੁੱਤ ਜਾ ਕੇ ਫਿਰ ਰਸੋਈ ਚ ਜਾ, ਤੂੰ ਬਣਾ। ਜਿਉਂਦਾ ਰਹਿ ਮੇਰੇ ਧੀ, ਜਿਉਂਦਾ ਰਹਿ।
ਹਾਂਜੀ।
ਜੁਗ ਜੁਗ ਜੀ, ਜੁਗ ਜੁਗ ਜੀ। ਤੇਰੇ ਵਾਲਾ ਕਿੱਥੇ ਆ ਛੋੜ ਜਾ, ਬੁਲਾ ਸਹੀ ਉਹਨੂੰ, ਬੁਲਾ ਸਹੀ।
ਲੈ ਉਹ ਤਾਂ ਘਰੇ ਹੀ ਹੋਊਗਾ ਹੁਣ, ਮੇਰੇ ਕਿਹੜਾ ਮਗਰ ਗਿਆ। ਤੂੰ ਐਂ ਕਾਹਤੋਂ ਕਰੀ ਜਾਂਦਾ?
ਹਾਂ, ਐਂ ਕਿਉਂ ਕਰੀ ਜਾਂਦਾ?